ਕਹਾਣੀ ਦਾ ਆਪਾਂ ਲੈ ਕੇ ਆਏ ਹਾਂ ਦੂਜਾ ਭਾਗ, ਬੀਰਾਂ ਭੂਆ ਕਹਾਣੀ ਹੈ, ਠੀਕ ਹੈ। ਪਹਿਲਾਂ ਵੀ ਆਪਾਂ ਪਹਿਲਾ ਪਾਰਟ ਪਾਇਆ, ਹੁਣ ਦੂਜਾ ਪਾਰਟ। ਬੀਰਾਂ ਦੇ ਬਾਪੂ, ਧੀਆਂ ਦੀ ਮਹਾਰਾਣੀ, ਬੁਢਾਪੇ ਭਰਦੀ ਪਾਣੀ। ਮਾਂ ਜੀ ਗੱਲ ਕਰਦੇ ਸੀ, ਮੈਂ ਆਖਿਆ, ਕਹਿੰਦੇ ਆ ਉਹਦੀ ਸਕੀਰੀ ਆ, ਮੁੰਡਾ ਬਾਹਲਾ ਹੀ ਭਲਾ ਮਾਨਸ ਹੈ। ਦੋ ਨਿਆਣੇ ਆ, ਇੱਕ ਕੁੜੀ ਤੇ ਇੱਕ ਮੁੰਡਾ। ਮਾਂ ਜੀ ਤਾਂ ਕਹਿੰਦੇ ਸੀ, ਬਸ ਹਾਰ ਪਾ ਕੇ ਹੀ ਲੈ ਜਾਣਗੇ ਉਹ ਤਾਂ। ਫਿਰ ਮਾਤਾ ਹੌਲੀ ਜਿਹੇ ਬੋਲੀ, ਆਪਾਂ ਬੀਰਾਂ ਦਾ ਸਾਕ ਕਰ ਦਈਏ। ਬਾਪੂ ਜੀ ਨੇ ਬੇਬੇ ਵੱਲ ਕੌੜ ਕੇ ਵੇਖਿਆ। ਬੀਰਾਂ ਦੇ ਬਾਪੂ, ਮੈਨੂੰ ਪਤਾ ਹੈ ਤੁਹਾਨੂੰ ਗੁੱਸਾ ਆਇਆ। ਬੇਬੇ ਸੁਰਜੀਤ ਕੌਰ ਸਿਰ 'ਤੇ ਲਈ ਚੁੰਨੀ ਨੂੰ ਕੰਨਾਂ ਕੋਲ ਖਿੱਚ ਕੇ ਮੂੰਹ ਵਿੱਚ ਲੈਂਦੇ ਬੋਲੀ, ਧੀਆਂ ਦਾ ਰਾਜਾ ਰਾਣੀਆਂ ਨੇ ਘਰ ਨਹੀਂ ਰੱਖ ਸਕੀਆਂ। ਅੱਜ ਤਾਂ ਆਪਾਂ ਜਿਉਂਦੇ ਆਂ, ਕੱਲ੍ਹ ਨੂੰ ਅੱਖਾਂ ਮੀਚ ਗਏ, ਕੌਣ ਵਾਲੀ ਵਾਰਸ ਰਹੂ ਨਿਆਣੀ ਦਾ? ਮਾਪੇ ਕਿਹੜਾ ਸਾਰੀ ਉਮਰ ਨਾਲ ਨਿਭਦੇ ਆ? ਧੀਆਂ ਤਾਂ ਅੰਦਰ ਰੱਖੀਏ ਚੂਹੇ ਟੁੱਕਦੇ ਆ, ਬਾਹਰ ਕਾਂ ਚੱਕਦੇ ਆ। ਬੀਰਾਂ ਦੇ ਬਾਪੂ, ਉਹ ਤਾਂ ਮੂੜ੍ਹ ਮੱਤ ਆ, ਆਪਾਂ ਤਾਂ ਕੁਝ ਅਕਲ ਨੂੰ ਹੱਥ ਮਾਰੀਏ। ਕੋਲ ਬੈਠੀ ਮਿੰਦੋ ਨਿੰਮ ਦੀਆਂ ਨਮੋਲੀਆਂ ਨਾਲ ਖੇਡਦੀ-ਖੇਡਦੀ ਰੋਣ ਲੱਗ ਪਈ, ਉੱਚੀ-ਉੱਚੀ ਚੀਕਾਂ ਮਾਰੇ, ਹਾਏ ਬਾਪੂ, ਮੈਂ ਕੀ ਕਰੂੰ, ਹਾਏ। ਨੀ ਕੀ ਹੋ ਗਿਆ ਤੈਨੂੰ, ਕਿਉਂ ਰੋਈ ਜਾਨੀ ਏਂ? ਲੈ ਆ ਵੇਖ ਆ, ਕੋਈ ਸੱਟ ਤਾਂ ਨਹੀਂ ਮਰਵਾ ਲਈ? ਉਰੇ ਆ ਪੁੱਤ, ਮੇਰੇ ਤੋਂ ਮੱਚੜਾ ਖੜ੍ਹਾ ਨਹੀਂ ਜਾਂਦਾ। ਮਿੰਦੋ ਬਾਪੂ ਜੀ ਕੋਲ ਆਈ ਤੇ ਬੋਲੀ, ਮੈਂ ਕਿੱਥੇ ਰਹੂੰ ਹੁਣ? ਕੀ ਹੋਇਆ ਤੈਨੂੰ ਵੈਰਨੇ? ਇਹ ਕੁੜੀ ਤਾਂ ਗੱਲ ਕਰਨ ਨਹੀਂ ਦਿੰਦੀ, ਪਹਿਲਾਂ ਇਹਦਾ ਪਿੱਟ ਸਿਆਪਾ। ਬੇਬੇ ਨੇ ਤਲਖ਼ੀ ਵਿੱਚ ਕਿਹਾ। ਬੇਬੇ, ਜੇ ਮੈਂ ਅੰਦਰ ਵੜੀ ਮੈਨੂੰ ਚੂਹੇ ਟੁੱਕ ਜਾਣਗੇ, ਜੇ ਮੈਂ ਬਾਹਰ ਆਈ ਤਾਂ ਕਾਂ ਲੈ ਜਾਣਗੇ। ਆਪਣੇ ਤਾਂ ਨਿੰਮ 'ਤੇ ਬੈਠਦੇ ਵੀ ਬਹੁਤ ਆ। ਹਾਏ ਬੇਬੇ, ਮੈਂ ਕੀ ਕਰੂੰ? ਬੇਬੇ, ਬੀਰਾਂ ਬੀਬੀ ਨੂੰ ਬੁਲਾ ਲਓ, ਮੈਂ ਕੀ ਕਰਾਂ? ਨੀ ਮਰਨੀਏ, ਇਹ ਤਾਂ ਕਹਾਵਤ ਆ, ਬਾਪੂ ਜੀ ਨੇ ਘੁੱਟ ਕੇ ਕਾਲਜੇ ਨਾਲ ਲਾਉਂਦਿਆਂ ਕਿਹਾ। ਉੱਧਰੋਂ ਬਲਦਾਂ ਦੇ ਪੈਰਾਂ ਵਿੱਚ ਪਾਏ ਘੁੰਗਰੂਆਂ ਦੀ ਛਣਕਾਹਟ ਬੀਰਾਂ ਭੂਆ ਦੇ ਆਉਣ ਦਾ ਸੰਕੇਤ ਦੇ ਦਿੱਤਾ। ਚੱਲੋ ਚੱਲੋ ਸੂਰਮਿਓ, ਤੁਹਾਨੂੰ ਲੱਸੀ ਦੀ ਬਾਲਟੀ ਬਾਲਟੀ ਪਿਆਊਂ। ਆਜੋ ਆਜੋ, ਭੂਆ ਪੁਚਕਾਰਦੀ ਹੋਈ ਬਲਦਾਂ ਨੂੰ ਕਹਿ ਰਹੀ ਸੀ। ਬਾਪੂ ਜੀ ਨੇ ਵੇਖਿਆ ਕਿ ਉਹ ਗੱਡੇ ਮਗਰ ਲਟੇਨ ਖਿੱਚੀ ਆਉਂਦੀ ਏ। ਨੀ ਬੀਰਾਂ, ਇਹ ਕੀ ਕਰਨੀ ਸੀ? ਬੇਬੇ ਨੇ ਬੀਰਾਂ ਨੂੰ ਕਿਹਾ। ਪਰ ਬੀਰਾਂ ਭੂਆ ਇਹ ਜਵਾਬ ਦੇਣ ਦੀ ਥਾਂ ਉਲਟਾ ਉਹਨਾਂ ਨੂੰ ਕਹੇ, ਕਿਵੇਂ ਅੱਜ ਮੇਰਾ ਕਬੂਤਰਾਂ ਦਾ ਜੋੜਾ ਬੈਠਾ, ਕਰ ਲਏ ਦੁੱਖ ਸੁੱਖ ਫਿਰ? ਆਹੋ ਆਹੋ, ਕਰ ਲਏ ਦੁੱਖ ਸੁੱਖ, ਹੁਣ ਉੱਤਰ ਵੀ ਆ, ਬੰਨ੍ਹ ਦੇ ਇਹਨਾਂ ਨੂੰ। ਬੇਬੇ ਨੇ ਬੀਰਾਂ ਨੂੰ ਪਿਆਰ ਨਾਲ ਕਿਹਾ, ਆਜਾ ਆਜਾ, ਮੈਂ ਹਾਰੇ ਵਿੱਚ ਤੌੜੀ ਵਧਾਈ ਨਹੀਂ, ਮੈਂ ਕਿਹਾ ਤੇਰੇ ਆਈ ਤੋਂ ਹੀ ਕਾੜੂੰ। ਬੀਰਾਂ ਭੂਆ ਅਜੇ ਬਲਦ ਬੰਨ੍ਹ ਕੇ ਮੁੜੀ ਤਾਂ ਮਿੰਦੋ ਕਹਿੰਦੀ, ਬੀਰਾਂ ਬੀਬੀ, ਸਵਾਤ ਵਿੱਚ ਨਾ ਜਾਈਂ, ਚੂਹੇ ਟੁੱਕ ਜਾਣਗੇ ਕੁੜੀਆਂ ਨੂੰ ਤੇ ਆਪਾਂ ਇੱਥੇ ਵੀ ਨਹੀਂ ਖੜ੍ਹਨਾ। ਉਹ ਕਾਂ ਵੇਖੀਂ ਜਾਂਦਾ, ਆਪਾਂ ਨੂੰ ਚੱਕ ਕੇ ਲੈ ਜੂ। ਤੈਨੂੰ ਕੀਹਨੇ ਕਿਹਾ ਕਮਲੋ ਇਹ? ਬੀਰਾਂ ਭੂਆ ਦੇ ਪੁੱਛਣ 'ਤੇ ਮਿੰਦੋ ਨੇ ਕਿਹਾ, ਬੇਬੇ ਕਹਿੰਦੀ ਆ। ਕਿਉਂ ਮੇਰੀ ਨਿਆਣੀ ਨੂੰ ਡਰਾਇਆ ਨੀ ਬੇਬੇ? ਵੇਖ ਸਾਰਾ ਮੂੰਹ ਭਿਉਂ ਲਿਆ ਵਿਲਕਦੀ ਨੇ। ਐਵੇਂ ਨਿਡਰ ਮੇਰੇ ਨਾਂ ਸਵਾਤ ਲੈ ਕੇ ਸਵਾਤ ਵਿੱਚ ਵੜ ਜਾ, ਕਹਿ ਦੇ ਬੀਬੀ ਸ਼ਿਕਾਰ ਖੇਡਣ ਆਈ ਆ।
ਬਾਪੂ ਜੀ ਹੱਸਦੇ ਹੋਏ ਬੋਲੇ, "ਚੱਲ ਇਹ ਦੱਸ, ਪਾਣੀ ਟਾਈਮ ਨਾਲ ਵੱਢ ਲਿਆ ਸੀ? ਇੱਧਰ-ਉੱਧਰ ਤਾਂ ਨਹੀਂ ਹੋਇਆ ਕੋਈ ਮਿੰਟ?" ਬਾਪੂ ਜੀ, "ਉਹ ਭੰਗੂਆਂ ਦਾ ਭੋਲਾ ਪਾਣੀ ਵੱਢਣ ਨਹੀਂ ਸੀ ਦਿੰਦਾ, ਖਾਲੇ ਵਿੱਚ ਲਿੱਟ ਗਿਆ, ਮੈਂ ਫਿਰ ਝੰਬ ਦਿੱਤਾ।" ਭੂਆ ਅੱਗੋਂ ਬੋਲੀ, "ਉਹ ਕਹਿੰਦੀ ਹੁਣ ਪੰਚੈਤ ਵਿੱਚ ਨਿੱਬੜਨਾ ਤੇ ਹੁਣ ਤੈਨੂੰ ਕੈਦ ਕਰਾਊਂ।" ਮੈਂ ਹੋਰ ਮਾਰੀਆਂ, ਮੈਂ ਕਿਹਾ, ਕੈਦ ਤਾਂ ਕੱਟਣੀ ਐ, ਕਸਰ ਕਿਉਂ ਛੱਡਾਂ। "ਬੀਰਾਂ ਧੀਏ, ਤੂੰ ਕਿਉਂ ਨਹੀਂ ਡਰਦੀ? ਨੀ ਬੀਰਾਂ ਧੀਏ, ਤੂੰ ਕਿਉਂ ਨਹੀਂ ਡਰਦੀ? ਨੀ ਹਾੜੇ ਧੀਏ, ਨਾ ਲੜਿਆ ਕਰ ਲੋਕਾਂ ਨਾਲ ਪੁੱਤ, ਇਸ ਜ਼ਮਾਨਾ ਚੰਗਾ ਨਹੀਂ, ਧੀਆਂ ਨਹੀਂ ਐਨਾ ਬੋਲਦੀਆਂ ਹੁੰਦੀਆਂ। ਬੀਰਾਂ ਦੇ ਬਾਪੂ, ਸਮਝਾਓ ਇਹਨਾਂ ਨੂੰ।" ਬੇਬੇ ਬੋਲਦੀ, "ਚੱਲ ਚੰਗਾ, ਹੁਣ ਕੁੜੀ ਨੂੰ ਦੁੱਧ ਲਿਆ ਕੇ ਦੇ, ਬੈਠੀ ਗੱਲਾਂ ਨਾ ਮਾਰ।" "ਕੋਈ ਨਹੀਂ, ਵੇਖੀ ਜਾਊ ਹੁੰਦਾ ਪੁੱਤ, ਅੱਗੇ ਤੋਂ ਸਿਆਣੀ ਹੋ ਜਾ ਬੱਸ।" ਇਹ ਕਹਿ ਕੇ ਬਾਪੂ ਜੀ ਬਲਦਾਂ ਦੀ ਲੱਸੀ ਧਰਨ ਚਲੇ ਗਏ। ਬੇਬੇ ਅਜੇ ਦੁੱਧ ਦਾ ਛੰਨਾ ਲੈ ਕੇ ਹੀ ਆਈ ਸੀ ਕਿ ਵੀਹੀਂ ਵਾਲਾ ਬੂਹਾ ਖੜਕਿਆ। "ਭਾਈ ਜੋਗਾ ਸਿੰਘ, ਘਰੇ ਈ ਆਂ?" ਕਿਸੇ ਨੇ ਬਾਹਰੋਂ ਆਵਾਜ਼ ਦਿੱਤੀ ਤੇ ਬਾਪੂ ਜੀ ਨੇ "ਆ ਗਿਆ ਜੀ, ਆ ਗਿਆ" ਕਹਿ ਕੇ ਬੂਹਾ ਖੋਲ੍ਹਿਆ। "ਹੋਰ ਨੰਬਰਦਾਰ ਸਾਹਬ, ਕਿਵੇਂ ਆਉਣਾ ਹੋਇਆ?" ਬੂਹੇ 'ਤੇ ਭੰਗੂ ਗੁਰਮੇਲ ਸਿੰਘ ਨੰਬਰਦਾਰ ਖੜ੍ਹਾ ਸੀ ਤੇ ਮਗਰ ਉਹਦੇ ਮੁੰਡਾ ਭੋਲਾ। ਬਾਪੂ ਜੀ ਸਮਝ ਤਾਂ ਗਏ ਸੀ, ਪਰ ਫਿਰ ਵੀ ਦੁਬਾਰਾ ਉਹੀ ਸਵਾਲ ਦੁਹਰਾਇਆ ਤਾਂ ਭੋਲਾ ਅੱਗੋਂ ਉੱਭੜਵਾਹੇ ਬੋਲਿਆ, "ਤਾਇਆ, ਸਮਝਾ ਲੈ ਆਪਦੀ ਧੀ ਨੂੰ, ਮੈਂ ਤੀਵੀਂ ਸਮਝ ਕੇ ਹੱਥ ਨਹੀਂ ਚੁੱਕਿਆ, ਨਹੀਂ ਤਾਂ ਚੂੜੀਆਂ ਮੈਂ ਵੀ ਨਹੀਂ ਪਾਈਆਂ ਆਪਦੇ ਸੀ ਤੂੰ ਤਾਂ ਤੇਰੇ ਘਰੇ ਆਇਆਂ, ਨਹੀਂ ਤੇ ਸਿੱਧਾ ਪੰਚੈਤ ਜਾਂਦਾ ਜਾਂ ਫਿਰ ਠਾਣੇ ਦਰਬਾਰੇ।" ਅਜੇ ਉਹ ਬੋਲੀ ਹੀ ਜਾਂਦਾ ਸੀ ਕਿ ਬੀਰਾਂ ਭੂਆ ਬੇਬੇ ਦੇ ਰੋਕਦਿਆਂ-ਰੋਕਦਿਆਂ ਉੱਠ ਕੇ ਕੋਲ ਜਾਂਦੀ ਐ। "ਚਾਚਾ, ਸਤਿ ਸ੍ਰੀ ਅਕਾਲ, ਹੋਰ ਠੀਕ ਆਂ ਤੂੰ? ਬੜਾ ਲਿੱਸਾ ਜਿਹਾ ਹੋਇਆ ਪਿਆ ਏਂ, ਕੀ ਗੱਲ, ਐਤਕੀਂ ਫਿਰ ਅਚਾਰ ਨਹੀਂ ਪਾਇਆ ਬੱਕਰੇ ਦਾ?" "ਅਜੇ ਤਾਂ ਸਿਆਲ ਆਉਣਾ ਚਾਚਾ, ਪਹਿਲਾਂ ਈ ਕੁੰਗੜਿਆ ਫਿਰਦਾ ਏਂ, ਜਿਵੇਂ ਅਮਲੀ ਨੂੰ ਭੁੱਕੀ ਨਹੀਂ ਮਿਲਦੀ ਹੁੰਦੀ।" ਬੀਰਾਂ ਭੂਆ ਭੋਲੇ ਦੇ ਪਿਓ ਗੁਰਮੇਲ ਸਿੰਘ ਭੰਗੂ ਨੂੰ ਮੰਜਾ ਡਾਹ ਕੇ ਪਾਸੇ ਖੜ੍ਹ ਗਈ। "ਆਜਾ, ਬੈਠ ਜਾ ਚਾਚਾ। ਬੇਬੇ, ਚਾਚੇ ਵਾਸਤੇ ਭਰੀਂ ਦੁੱਧ ਦਾ ਛੰਨਾ।" ਭੋਲਾ ਗੁੱਸੇ ਵਿੱਚ ਬੋਲਿਆ, "ਅਸੀਂ ਨਹੀਂ ਪੀਣੀ, ਵੱਡੀ ਆਈ। ਚਾਚਾ ਵਿਆਹ ਕਰਕੇ ਫਾਹਾ ਵੱਢ ਦਿੰਦਾ? ਲੱਭ ਲੈ ਕੋਈ ਜਵਾਕਾਂ ਜੱਲਿਆਂ ਵਾਲਾ, ਤੇਰੀ ਪਿੰਡ ਵਿੱਚ ਦੁਸ਼ਮਣੀ ਪਵਾਊ, ਨੀਵੀਂ ਪਵਾਊ ਏ।" ਉਹ ਬੋਲਦਾ ਰਿਹਾ, "ਤੀਵੀਂ ਜਾਤ ਨੂੰ ਨੱਥ ਪਾਈ ਜਾਵੇ ਤਾਂ ਠੀਕ ਆ, ਨਹੀਂ ਤਾਂ ਸਿਰ ਵਿੱਚ ਗਲੀਆਂ ਕਰਦੀ ਏ, ਇਹਨੂੰ ਵੇਖ-ਵੇਖ ਕੇ ਸਾਡੀਆਂ ਵੀ ਬੋਲਣਗੀਆਂ।" ਭੋਲੇ ਨੇ ਅਜੇ ਕਿਹਾ ਹੀ ਸੀ ਕਿ ਬੀਰਾਂ ਭੂਆ ਭੱਜ ਕੇ ਪੈ ਗਈ ਉਹਨੂੰ। "ਮੇਰੇ ਵਿਆਹ ਦੀ ਫ਼ਿਕਰ ਨਾ ਕਰ ਭੋਲਿਆ, ਆਪਦੀ ਦੀ ਸੋਚ, ਕੋਠੇ ਜਿੱਡੀ ਹੋਈ ਪਈ ਆ, ਨੀਵੀਂ ਤਾਂ ਤੂੰ ਵੀ ਪਵਾ ਈ ਲੈ, ਜਿਵੇਂ ਰਾਵਾਂ ਦੇ ਵਿਹੜਿਆਂ ਵਿੱਚ ਗੇੜੇ ਵਧ ਗਏ ਆ ਤੇਰੇ।" ਇੰਨੀ ਗੱਲ ਕੀਤੀ ਸੀ ਕਿ ਭੋਲਾ ਬੋਲਿਆ, "ਤੂੰ ਦੂਸ਼ਣ ਲਾਉਣੀ ਏਂ ਮੇਰੇ 'ਤੇ ਕਮਜ਼ਾਤੇ?" ਬੀਰਾਂ ਭੂਆ ਗੁੱਸੇ ਵਿੱਚ ਅੱਖਾਂ ਕੱਢੀਆਂ ਹੀ ਸੀ, ਭੋਲਾ ਡਰ ਗਿਆ। ਉਹ ਬੋਲ ਪਈ, "ਕਮਜ਼ਾਤ ਨਾ ਕਹੀਂ, ਦੁਪਹਿਰ ਵਾਲੀਆਂ ਦੁਬਾਰਾ ਯਾਦ ਕਰਾ ਦੂੰ। ਚਾਚਾ, ਸੰਗਲੀ ਪਾ ਕੇ ਰੱਖਿਆ ਕਰ, ਐਵੇਂ ਉਲਾਂਭੇ ਦਵਾਊ।" ਚਾਚਾ ਗੁਰਮੇਲ ਆਪਣੇ ਪੁੱਤ ਭੋਲੇ ਨੂੰ ਗੁੱਸੇ ਵਿੱਚ ਬੋਲਿਆ, "ਚੁੱਪ ਕਰ ਜਾ, ਧੀ ਧਿਆਣੀ ਨੂੰ ਬੋਲਣ ਦੀ ਅਕਲ ਹੈ ਨਹੀਂ। ਆਹ ਸਭ ਕਰਨ ਵਾਸਤੇ ਲੈ ਕੇ ਆਇਆ ਸੀ ਮੈਨੂੰ ਇੱਥੇ?"
ਬਾਪੂ ਜੀ ਨੇ ਵੀ ਬੀਰਾਂ ਨੂੰ ਝਿੜਕਿਆ। ਬੀਰਾਂ ਭੂਆ ਚੁੱਪ ਕਰ ਗਈ। ਚਾਚਾ ਗੁਰਮੇਲ ਬੀਰਾਂ ਭੂਆ ਨੂੰ ਡਰਾਮੇ ਨਾਲ ਪੁੱਛਣ ਲੱਗਾ, "ਪੁੱਤ, ਗੱਲ ਕੀ ਹੋਈ ਏ, ਤੂੰ ਮੈਨੂੰ ਦੱਸ।" ਭੂਆ ਨੇ ਕਿਹਾ, "ਚਾਚਾ, ਤੈਨੂੰ ਪਤਾ ਸਾਰੀ ਵਾਰੀ 12:15 ਵਜੇ ਇਹ ਹੁੰਦੀ ਏ। ਇਹ ਕਹਿੰਦਾ ਪਾਣੀ ਨਹੀਂ ਵੱਢਣ ਦਿੰਦਾ। ਮੈਂ ਬੰਦਿਆਂ ਵਾਂਗੂੰ ਸਮਝਾਇਆ, ਪਰ ਇਹ ਨਹੀਂ ਸਮਝਿਆ। ਨਰਮੇ ਨੂੰ ਪਾਣੀ ਲਾਉਣਾ ਸੀ ਤੇ ਹੁਣ ਲੇਟ ਹੋਈ ਜਾਂਦਾ, ਫਿਰ 15ਵੀਂ 'ਤੇ ਪੈ ਜਾਣਾ ਸੀ।" ਚਾਚਾ ਗੁਰਮੇਲ ਇੰਨਾ ਕੁ ਜਾਣਦਾ ਸੀ ਕਿ ਬੀਰਾਂ ਝੂਠ ਨਹੀਂ ਬੋਲਦੀ। ਉਹ ਇਹ ਵੀ ਜਾਣਦਾ ਸੀ ਕਿ ਮੇਰੇ ਵਾਲਾ ਤਾਂ ਛੋਹਰ ਨਸ਼ੇ ਵਿੱਚ ਰੱਜਿਆ ਰਹਿੰਦਾ ਹੈ। ਤੇ ਉਹ ਕਹਿੰਦੀ, "ਚਾਚਾ, ਜਦੋਂ ਚਾਚਾ ਵੱਡੀ ਬੇਬੇ ਪੂਰੀ ਹੋਈ ਸੀ ਤਾਂ ਆਪ ਥੋੜ੍ਹੀ ਚਿਰ ਤੁਹਾਡੀ ਚਰੀ ਦੇ ਨਰਮੇ ਨੂੰ ਪਾਣੀ ਲਾਇਆ ਸੀ। ਹੁਣ ਇਹ ਚਾਂਭਲਿਆ ਫਿਰਦਾ। ਪਤਾ ਮੈਨੂੰ ਵੀ ਇਹ ਕੀਹਦੀਆਂ ਉਂਗਲਾਂ 'ਤੇ ਲੱਗਿਆ। ਚਾਚਾ, ਆਪਣੇ ਘਰ ਦੀ ਗੱਲ ਐ, ਬੱਸ ਇਹਨੂੰ ਸਮਝਾ ਲੈ। ਮੇਰੇ ਪਿਓ ਬਾਰੇ ਕੁਝ ਬੋਲਿਆ, ਬੁਰਾ ਮੇਰੇ ਤੋਂ ਕੋਈ ਨਹੀਂ।" ਬੀਰਾਂ ਭੂਆ ਨੇ ਆਪਦਾ ਪੱਖ ਰੱਖਦਿਆਂ ਬੋਲਿਆ। ਭੋਲਾ ਬੋਲਣ ਹੀ ਲੱਗਿਆ ਸੀ ਕਿ ਗੁਰਮੇਲ ਸਿੰਘ ਭੰਗੂ ਉਹਨੂੰ ਅੱਗੋਂ ਝਿੜਕਦੇ ਬੋਲਿਆ, "ਵੱਡਾ ਆਇਆ ਸੂਰਮਾ। ਧੀਏ, ਮੈਂ ਤੋੜੂੰ ਲੱਤਾਂ ਇਹਦੀਆਂ ਜੇ ਹੁਣ ਇਹ ਬੋਲਿਆ। ਧੀਏ, ਤੂੰ ਸਿਆਣੀ ਏਂ, ਇਹ ਨਲਾਇਕ ਨਹੀਂ ਪਤਾ ਸਾਰਾ ਦਿਨ ਦਾਰੂ ਝੁਲਸਦਾ ਰਹਿੰਦਾ।" ਚਾਚਾ ਗੁਰਮੇਲ ਅੱਗੋਂ ਬੋਲਿਆ, "ਘਰ ਕੁੜੀ ਮੁਟਿਆਰ ਹੋਈ ਆ, ਉਹਦੇ ਵਿਆਹ ਦੀ ਫ਼ਿਕਰ ਨਹੀਂ, ਪਿੱਛੋਂ ਇਹਦੀ ਧੀ ਵੀ ਮਗਰੇ ਮੁਟਿਆਰ ਹੋਈ ਲੈ। ਧੀਆਂ ਤਾਂ ਅੰਬਰ ਵੇਲ ਵਾਂਗੂੰ ਵਧਦੀਆਂ ਨੇ। ਮੈਂ ਤਾਂ ਆਪਦੀ ਦਾ ਕਰ ਦੂੰ ਪੁੱਤ ਚੰਗਾ ਮਾੜਾ ਥਾਂ ਵੇਖ ਕੇ, ਪਰ ਇਹੋ ਜਿਹੇ ਲੱਛਣ ਇਹਦੇ ਨੇ, ਮੈਂ ਅੱਖਾਂ ਮੀਚ ਗਿਆ ਤਾਂ ਇਹਦੇ ਤੋਂ ਆਪਦੀ ਧੀ ਬੂਹੇ ਤੋਂ ਉਠਾਈ ਨਹੀਂ ਜਾਣੀ।" ਚਾਚਾ ਗੁਰਮੇਲ ਸਿੰਘ ਦੀਆਂ ਅੱਖਾਂ ਵਿੱਚ ਗੁੱਸਾ ਸੀ। "ਚੱਲ ਕੋਈ ਨਾ ਨੰਬਰਦਾਰ ਸਾਹਿਬ, ਬੈਠੋ, ਤੌੜੀ ਵਾਲਾ ਦੁੱਧ ਪੀਓ। ਜਾ ਪੁੱਤ, ਫੜ ਕੇ ਲਿਆ ਤੇਰੀ ਬੇਬੇ ਤੋਂ।" ਬਾਪੂ ਜੋਗਾ ਸਿੰਘ ਬੀਰਾਂ ਨੂੰ ਕਿਹਾ। ਗੱਲ ਭਾਵੇਂ ਠੰਡੀ ਪੈ ਗਈ ਸੀ, ਪਰ ਭੋਲਾ ਅਜੇ ਵੀ ਅੱਖਾਂ ਕੱਢੀ ਜਾਂਦਾ ਸੀ ਬੀਰਾਂ ਭੂਆ ਵੱਲ। ਪਤਾ ਬੀਰਾਂ ਭੂਆ ਨੂੰ ਵੀ ਸੀ ਇਹ ਟਿਕਣ ਵਾਲਾ ਹੈ ਨਹੀਂ, ਪਰ ਬੀਰਾਂ ਨੇ ਧਿਆਨ ਨਹੀਂ ਦਿੱਤਾ। ਇਹ ਸਾਉਣ ਦਾ ਮਹੀਨਾ ਸੀ ਤੇ ਕਿਤੋਂ-ਕਿਤੋਂ ਪੁਰੇ ਦੀ ਵਾ ਦਾ ਬੁੱਲਾ ਵੀ ਆਉਂਦਾ ਸੀ। ਭਾਵੇਂ ਭੂਆ ਕੰਮ ਬੰਦਿਆਂ ਦੇ ਬਰੋਬਰ ਕਰਦੀ ਸੀ, ਪਰ ਕੁੜੀਆਂ ਵਾਲੇ ਚਾਅ ਤਾਂ ਹੁੰਦੇ ਈ ਨੇ ਮਨ ਵਿੱਚ। ਭੂਆ ਦੁੱਧ ਦੇ ਛੰਨੇ ਲੈ ਕੇ ਆਈ ਹੀ ਸੀ ਕਿ ਗਲੀ ਵਿੱਚੋਂ ਕੁੜੀਆਂ ਦੀ ਆਵਾਜ਼ ਆਈ, "ਬੀਰਾਂ, ਨੀ ਬੀਰਾਂ, ਚਾਚਾ ਬੀਰਾਂ ਘਰ ਈ ਏ?" "ਆਹੋ ਭਾਈ, ਘਰ ਈ ਏ।" "ਜਾ ਪੁੱਤ, ਗੱਲ ਸੁਣ ਜਾ ਕੇ, ਨਿਆਣੀਆਂ ਖੜ੍ਹੀਆਂ।" ਬਾਪੂ ਜੀ ਨੇ ਬੀਰਾਂ ਨੂੰ ਆਵਾਜ਼ ਮਾਰੀ। "ਆ ਗਈ, ਆ ਗਈ। ਕੀ ਹੋਇਆ, ਇੰਨੀ ਅੱਗ ਮਚਾਈ ਆ ਤੁਸੀਂ ਸਾਰਿਆਂ ਨੇ?" ਬੀਰਾਂ ਭੂਆ ਨੇ ਉਹਨਾਂ ਨੂੰ ਹਾਕ ਦਿੰਦਿਆਂ ਕਿਹਾ। ਬੀਰਾਂ ਭੱਜ ਕੇ ਉਹਨਾਂ ਕੋਲ ਗਈ, "ਹਾਂ, ਦੱਸੋ ਕੀ ਹੋਇਆ? ਬੜੀਆਂ ਖੁਸ਼ ਲੱਗਦੀਆਂ ਜੇ ਅੱਜ।" "ਨੀ ਤੀਆਂ ਲੱਗਣੀਆਂ ਅੱਜ, ਖੂਹ ਕੋਲੇ ਆ ਜਾ।" ਕੁੜੀਆਂ ਇਕੱਠੀਆਂ ਈ ਬੋਲ ਪਈਆਂ। "ਨੀ ਜਾਣਾ ਤਾਂ ਮੈਂ ਵੀ ਸੀ, ਘਰ ਦਫ਼ਾ ਹੋਣਾ, ਭੋਲਾ ਆਇਆ ਬੈਠਾ ਚਾਚੇ ਨੂੰ ਨਾਲ ਲੈ ਕੇ। ਖੜ੍ਹ ਜਾ, ਮੈਂ ਬਾਪੂ ਨੂੰ ਪੁੱਛ ਕੇ ਆਵਾਂ।" "ਜਾਣ ਨੂੰ ਤਾਂ ਮੇਰਾ ਵੀ ਜੀਅ ਕਰਦਾ, ਨਾਲੇ ਉਹ ਜੈਲੇ ਦੀ ਕੁੜੀ ਤੇ ਬਹੂ ਵੀ ਆਉਣਗੀਆਂ, ਮੈਂ ਵੀ ਤਾਂ ਵੇਖਾਂ ਟੀਰੇ ਦੀ ਕਿਹੋ ਜਿਹੀ ਬਹੂ ਏ।" ਇਹ ਗੱਲ 'ਤੇ ਸਾਰੀਆਂ ਕੁੜੀਆਂ ਹੱਸ ਪਈਆਂ। "ਚੱਲ ਮੈਂ ਪੁੱਛਦੀ ਆਂ, ਤੁਸੀਂ ਖੜ੍ਹ ਜਾਓ।" ਬੀਰਾਂ ਭੂਆ ਕੁੜੀਆਂ ਨੂੰ ਕਹਿੰਦੀ ਹੋਈ ਬਾਪੂ ਜੀ ਕੋਲ ਆਈ। "ਬਾਪੂ ਜੀ, ਉਹ ਖੂਹ 'ਤੇ ਤੀਆਂ ਲਾਉਣੀਆਂ ਅੱਜ, ਮੈਂ ਜਾ ਆਵਾਂ?"
ਬਾਪੂ ਜੀ ਦੇ ਬੋਲਣ ਤੋਂ ਪਹਿਲਾਂ ਹੀ ਭੋਲਾ ਬੋਲਿਆ, "ਤੈਨੂੰ ਇਹ ਕੰਮ ਨਹੀਂ ਸੋਭਦਾ, ਤੂੰ ਤੀਆਂ ਵਾਸਤੇ ਨਹੀਂ ਬਣੀ, ਤੂੰ ਤਾਂ ਅਖਾੜੇ ਬਣਾ ਤੇ ਕੁਸ਼ਤੀ ਖੇਡਿਆ ਕਰ।" ਚਾਚਾ, ਵੇਖ ਲੈ ਹੁਣ, ਟਿਕਾ ਲੈ ਇਹਨੂੰ, ਰੱਜਿਆ ਦਾਰੂ ਦਾ। ਚਾਚਾ, ਤੇਰਾ ਲਿਹਾਜ਼ ਕਰੀ ਜਾਂਦੀ ਆਂ, ਜੇ ਇਹ ਗੱਲ ਇਹਨੇ ਕਿਤੇ ਹੋਰ ਕਹੀ ਹੁੰਦੀ ਤਾਂ ਮੂੰਹ ਭੰਨ ਦੇਣਾ ਸੀ। ਬੀਰਾਂ ਭੂਆ ਨੇ ਚਾਚੇ ਗੁਰਮੇਲ ਨੂੰ ਸ਼ਿਕਾਇਤ ਕਰਦਿਆਂ ਕਿਹਾ। ਨਾ ਦਾਰੂ ਤੇਰੇ ਪੱਲਿਓਂ ਪੀਨਾਂ, ਆਪਦੀ ਮਿਹਨਤ ਦੀ ਕਮਾਈ ਏ, ਤੂੰ ਕਿਵੇਂ ਪਰਖਦੀ ਏਂ ਮੇਰੀ ਦਾਰੂ, ਚਵਲ ਕਿਸੇ ਥਾਂ ਦੀ। ਅਜੇ ਇੰਨਾ ਹੀ ਬੋਲਿਆ ਸੀ ਭੋਲਾ ਕਿ ਚਾਚਾ ਗੁਰਮੇਲ ਭੱਜ ਕੇ ਪੈ ਗਿਆ ਉਹਨੂੰ। ਦੋ ਮਾਰੂ ਸਾਲੇ ਦੇ, ਕਿਵੇਂ ਭੌਂਕਦਾ, ਤੈਨੂੰ ਮੇਰੀ ਭੋਰਾ ਸੰਗ ਸ਼ਰਮ ਹੈ ਨਹੀਂ, ਜਾ ਧੀਏ ਜਾ, ਕੁੜੀਆਂ ਖੜ੍ਹੀਆਂ। ਚਾਚਾ ਗੁਰਮੇਲ ਨੇ ਬੀਰਾਂ ਭੂਆ ਨੂੰ ਕਿਹਾ ਤੇ ਬਾਪੂ ਜੀ ਨੇ ਵੀ ਹਾਮੀ ਭਰੀ। ਬੇਬੇ ਨੇ ਦੂਰੋਂ ਹੀ ਆਵਾਜ਼ ਦਿੱਤੀ, ਨੀ ਬੀਰਾਂ, ਉਹ ਲਾਸ਼ ਮੋਟਾ ਰੱਸਾ ਲੈ ਜਾਈਂ, ਪੀਂਘ ਪਾ ਲਈਂ, ਠੀਕ ਆ? ਬੀਰਾਂ ਭੂਆ ਲਾਸ਼ ਚੁੱਕ ਕੇ ਕੁੜੀਆਂ ਨਾਲ ਤੁਰ ਪਈ। ਜੇ ਕਹਾਣੀ ਵਧੀਆ ਲੱਗੀ, ਅਗਲਾ ਪਾਰਟ ਇਹਦੀ ਨੈਕਸਟ ਵੀਡੀਓ ਵਿੱਚ ਆਵੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।